ਤੇਲ ਇਹ। ਜੇ ਕਹਿੰਦੇ ਤੁਸੀਂ ਨਾਰੀਅਲ ਲਿਆਉਂਗੇ ਤਾਂ ਚਾਲੀ ਰੁਪਏ ਲੇਬਰ ਲੈਣਗੇ ਇੱਕ ਕਿਲੋ ਦੇ। ਬਹੁਤ ਸੋਹਣਾ museum ਬਣਿਆ ਹੋਇਆ ਜੀ, ਜੇ ਤੁਸੀਂ ਇੱਥੇ ਆਉਣੇ ਹੋ ਤਾਂ ਇੱਕ ਵਾਰੀ ਜ਼ਰੂਰ ਦਰਸ਼ਨ ਕਰਿਓ। ਲਓ ਜੀ, ਕਰੋ ਦਰਸ਼ਨ। ਗੱਦੀ ਵਾਲਾ ਘੋੜਾ ਬਾਬਾ ਅਨਮੋਲ ਸਿੰਘ ਜੀ। gurudwara ਲੰਗਰ ਸਾਹਿਬ ਦੇ ਬਾਹਰ ਹੀ ਇਸ ਤਰ੍ਹਾਂ ਬੋਰਡ ਲੱਗਿਆ, ਜਿਹੜੇ ਤੁਸੀਂ ਨੇੜੇ ਦੇ ਗੁਰਦੁਆਰੇ ਇੱਥੇ ਦੇਖ ਸਕਦੇ ਹੋ, ਜਿਹੜੇ ਇਤਿਹਾਸਿਕ ਗੁਰਦੁਆਰੇ ਸਾਰੇ ਇਹ ਸਾਰੇ।
ਬਹੁਤ ਹੀ ਅਲਟੀਮੇਟ ਜੀ।
ਅਲਟੀਮੇਟ ਹੈ।
ਹਾਂ, ਮੈਂ ਕਿਹਾ ਜੀ ਪੰਜਾਬ 'ਚ ਵੀ ਇਹੀ ਚਾਹ ਨਹੀਂ ਪੀਤੀ ਜਿੱਦਾਂ ਦੀ ਚਾਹ ਇਹਨਾਂ ਨੇ ਬਣਾ ਕੇ ਪਿਲਾਈ ਹੈ, ਬਹੁਤ ਹੀ ਵਧੀਆ।
ਲਓ ਜੀ, ਸੰਗਤਾਂ ਆਪਣੀਆਂ ਹੋ ਗਈਆਂ ਰੈਡੀ। ਹੁਣ ਆਪਾਂ ਚੱਲੇ ਹਾਂ gurudwara ਸ੍ਰੀ hazursahib ਦਰਸ਼ਨ ਕਰਨ, ਨਾਲੇ ਤੁਹਾਨੂੰ ਕਰਾਉਣੇ ਆ। ਆ ਜਾਓ, ਆ ਜਾਓ। ਇਹ ਆਪਣੀ ਸੀ ਐਨ ਆਰ ਆਈ ਨਿਵਾਸ ਸਥਾਨ। ਵਾਹਿਗੁਰੂ ਜੀ ਫਤਿਹ। ਲਓ ਜੀ, ਇਹ ਮਾਰਕੀਟ ਹੈ। ਲਓ ਜੀ, ਇਹ ਆ ਗਿਆ ਜੀ gurudwara ਲੰਗਰ ਸਾਹਿਬ, ਜਿੱਥੇ ਆਪਾਂ ਰਾਤ ਬੈਠੇ ਤੁਹਾਨੂੰ ਗਾਗਰ ਦੇ ਦਰਸ਼ਨ ਕਰਵਾਏ ਸੀ। ਬਾਬਾ ਜੀ ਗਾਗਰ ਲੈ ਕੇ ਗਏ ਸੀ। ਲਓ ਜੀ, ਇਹ ਮਾਰਕੀਟ ਸਟਾਰਟ ਹੋ ਜਾਂਦੀ ਹੈ ਇੱਥੋਂ ਨਾਲ ਨਾਲ gurudwara ਸਾਹਿਬ ਦੇ। ਇੱਧਰ ਆ ਰਸਤਾ ਜਾਂਦਾ gurudwara ਸ੍ਰੀ hazursahib ਨੂੰ। ਰਸਤੇ ਦੇ ਵਿੱਚ ਹੈ ਜੀ ਬਾਬਾ ਬੁੱਢਾ ਜੀ ਐਨ ਆਰ ਆਈ ਯਾਤਰੀ ਨਿਵਾਸ, ਤੁਸੀਂ ਇੱਥੇ ਵੀ ਰੁਕ ਸਕਦੇ ਹੋ। ਇਹ ਆ ਗਿਆ ਜੀ ਸੰਤ ਬਾਬਾ ਗੁਰਮੁਖ ਜੀ ਪ੍ਰਵੇਸ਼ ਦਰਬਾਰ। ਸਟੇਸ਼ਨ ਤੋਂ ਜਦੋਂ ਆਪਾਂ ਆਉਂਦੇ ਹਾਂ, ਬੱਸਾਂ ਦੇ ਵਿੱਚ ਬਾਬਾ ਜੀ ਨੇ ਫ੍ਰੀ ਸੇਵਾ ਲਾਈ ਹੋਈ ਆ, ਤਾਂ ਬੱਸਾਂ ਇੱਥੇ ਹੀ ਆ ਕੇ ਰੁਕਦੀਆਂ, ਇੱਥੇ ਆਪਾਂ ਨੂੰ ਛੱਡਦੇ ਆ। ਇਹ ਸਾਹਮਣੇ ਨਾਲ ਹੀ gurudwara ਲੰਗਰ ਸਾਹਿਬ ਹੈ। ਸ਼੍ਰੀ hazursahib ਤੋਂ ਰਸਤਾ।
ਬੋਲਦੇ ਨਹੀਂ, ਹੱਥ ਨਾ ਛੱਡੋ ਕੁੜੀ ਦਾ। ਮੋਟਰਸਾਈਕਲ ਸਕੂਟਰ ਆਉਂਦੇ ਨੇ।
ਮੇਰਾ ਧਿਆਨ ਇਹਦੇ 'ਤੇ ਆ।
ਉਹ ਸਾਹਮਣੇ ਆ ਜੀ gurudwara ਸ੍ਰੀ hazursahib. ਲਓ ਜੀ, ਪਹੁੰਚ ਗਏ ਆਪਾਂ ਤਖਤ ਸੱਚਖੰਡ ਸ੍ਰੀ hazursahib. ਲਓ ਜੀ ਸੰਗਤੋਂ, ਕਰੋ ਦਰਸ਼ਨ gurudwara ਸ੍ਰੀ hazursahib ਦੇ।
ਉਹ ਸਾਹਮਣੇ ਆ ਜੀ ਲੰਗਰ ਹਾਲ। ਉਹ ਸਾਹਮਣੇ gurudwara ਸਾਹਿਬ ਆ ਜੀ, ਨਾਲ ਹੀ ਇੱਧਰ ਲੰਗਰ ਹਾਲ ਆ। Gurdwara ਸਾਹਿਬ ਦੇ ਬੈਕ ਸਾਈਡ ਤੁਸੀਂ ਜਾਓਗੇ ਤਾਂ ਉੱਥੇ ਸੱਤ ਤਰ੍ਹਾਂ ਦੀ ਦਾਲਾਂ ਦਾ ਲੰਗਰ ਆ। ਉਹਦੀ ਇੱਕੀ ਸੌ ਰੁਪਏ ਭੇਟਾ, ਤੁਸੀਂ ਭੇਟਾ ਕਰਾ ਕੇ ਤੁਸੀਂ ਵੀ ਸੇਵਾ ਕਰ ਸਕਦੇ ਹੋ। ਦਾਲ ਦੇ ਲੰਗਰ ਦੇ ਨਾਲ ਹੀ ਸ਼ਰਧਾਈ ਦਾ ਲੰਗਰ ਵੀ ਚੱਲਦਾ, ਇਹ ਵੀ ਤੁਸੀਂ ਆਰਾਮ ਨਾਲ ਬੈਠ ਕੇ ਛਕ ਸਕਦੇ ਹੋ। ਦਾਲ ਦਾ ਲੰਗਰ ਸਾਢੇ ਗਿਆਰਾਂ ਤੋਂ ਲੈ ਕੇ ਇੱਕ ਵਜੇ ਦੇ ਆਸ-ਪਾਸ ਤੱਕ ਹੁੰਦਾ ਵਾ। ਹੁਣ ਦੱਸ ਕਿੰਨੇ ਰੁਪਏ ਦਰਜਨ?
ਕਿੰਨੇ ਰੁਪਏ ਦਰਜਨ ਦਾ?
ਤੀਹ ਰੁਪਏ ਦੇ ਸਾਰੇ, ਤੀਹ ਰੁਪਏ ਦੇ?
ਨਹੀਂ, ਉੱਚੀ ਬੋਲ।
ਕਿੰਨੇ?
ਤਿੰਨ ਸੌ ਦੇ ਸਾਰੇ।
ਤਿੰਨ ਸੌ ਦੇ ਸਾਰੇ?
ਤਿੰਨ ਟੋਕਰੀਆਂ ਤੇ
ਤਿੰਨ ਟੋਕਰੀਆਂ ਤਿੰਨ ਸੌ ਦੀਆਂ। ਲਓ ਜੀ, ਜੇ ਤੁਸੀਂ ਨਾਰੀਅਲ ਦਾ ਤੇਲ ਲੈਣਾ ਤਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਇੱਕ ਵਧੀਆ ਦੁਕਾਨ ਤੇ। ਇਹ ਹੈਗੀ ਹੈ ਕੱਚੀ ਘਾਣੀ ਕਾ ਸ਼ੁੱਧ ਤੇਲ। ਦੇਖੋ ਥੱਲੇ ਆ ਲੇਡੀਜ਼ ਹੈਗੀ ਹੈ, ਤੁਹਾਡੇ ਸਾਹਮਣੇ ਤੇਲ ਕੱਢਣਗੇ। ਰੇਟ ਵੀ ਥੋੜ੍ਹਾ ਜਿਹਾ ਜ਼ਿਆਦਾ ਆਮ ਨਾਲੋਂ, ਪਰ ਇਹ ਪਿਓਰਟੀ ਦਾ ਪੂਰਾ ਯਕੀਨ ਦਿਵਾਉਂਦੇ ਆ ਵੀ ਪਿਓਰ ਆ।
नारियल तेल आप कैसे निकालते हो? प्योर। अच्छा, नहीं मतलब वो आप अब हमारे सामने निकालोगे ना?
सामने निकाल के
कितने में से कितने किलो में से?
दो किलो में एक लीटर तेल निकलता।
दो किलो में?
एक लीटर निकलता है।
अच्छा, और उसकी वो जो बच जाता है वो किसी काम
हाँ। वो बर्फी मिठाई बनाते हैं।
वो आप देते हो?
वो नहीं, आपको लाए तो आपको दे देंगे।
वो नहीं देते? अच्छा, अगर हम आपको लाके देना आएंगे
हमारा
ਨਾਰੀਅਲ ਵੀ ਇਹ ਦਿੰਦੇ ਆ ਤੇ ਤੇਲ ਵੀ ਆਪ ਹੀ
उसका कितने पैसे लोगे आप?
चालीस रुपये चढ़ाएंगे, पन्नास रुपये लेते हैं, चालीस रुपये, चालीस रुपये किलो दे देंगे।
ਕੱਢਦੇ ਆ। ਆਹ ਦੇਖੋ ਕੋਲੂ ਲਾ ਰੱਖਿਆ ਇਹਨਾਂ ਨੇ।
चालीस रुपये।
सब हमारा अप्लाई भी करता है। हमारा सब है ना, आप सामने निकाल के आपको दे देंगे, तीन सौ रुपये लीटर दे देंगे।
अच्छा, और क्या क्या
ਉਹ ਤਿੰਨ ਸੌ ਰੁਪਏ ਲੀਟਰ ਆ ਜੀ, ਤੁਹਾਡੇ ਸਾਹਮਣੇ ਕੱਢਣਗੇ ਤੇਲ ਇਹ। ਜੇ ਕਹਿੰਦੇ ਤੁਸੀਂ ਨਾਰੀਅਲ ਲਿਆਉਂਗੇ ਤਾਂ ਚਾਲੀ ਰੁਪਏ ਲੇਬਰ ਲੈਣਗੇ ਇੱਕ ਕਿੱਲੋ ਦੇ।
बादाम का निकालते हैं, बादाम का ढाई सौ का है,
अच्छा,
बादाम का है,
ਬਦਾਮ ਦਾ ਤੇਲ ਕੱਢਿਆ ਕਢਾਇਆ ਹੈਗਾ ਇਹਨਾਂ ਕੋਲ।
ये ये कलौंजी।
ਜੰਮ ਜਾਂਦਾ ਜੀ।
हाँ जमता है, सर्दी भी की तरह जमता।
ਲਓ ਜੀ, ਕਹਿੰਦੇ ਖਾ ਵੀ ਸਕਦੇ ਹੋ, ਤੜਕਾ ਵੀ ਲਾ ਸਕਦੇ ਹੋ ਤੇ ਵਾਲਾਂ ਤੇ ਵੀ ਲਾ ਸਕਦੇ ਹੋ।
ਆਪਾਂ ਚੱਲੇ ਆ museum ਦੇਖਣ। Gurudwara ਸਾਹਿਬ ਤੋਂ ਜਮਾਂ ਬਾਹਰ ਨਿਕਲਦੇ ਆ ਤਾਂ ਨਾਲ ਹੀ ਲੈਫਟ ਸਾਈਡ ਤੇ ਰਸਤਾ ਜਾਂਦਾ। ਦੇਖੋ, ਉੱਪਰ ਲਿਖਿਆ ਵੀ ਹੋਇਆ museum। ਇੱਥੋਂ ਲੈਫਟ ਸਾਈਡ, ਇੱਥੋਂ ਆਪਾਂ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਜਦੋਂ ਬਾਹਰ ਨਿਕਲਦੇ ਆ, ਨਾਲ ਹੀ ਸਿੱਧਾ ਰੋਡ ਜਾਂਦਾ, ਇੱਧਰਲੀ ਸਾਈਡ museum ਹੈ। ਲਓ ਜੀ, ਆਪਾਂ ਪਹੁੰਚ ਗਏ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ museum। ਲਓ ਜੀ, ਇਹ ਹੈਗੀ ਆ ਮੇਨ ਐਂਟਰੈਂਸ, ਸਾਹਮਣੇ ਹੈ ਗੁਰੂ ਗੋਬਿੰਦ ਸਿੰਘ ਜੀ museum। ਦੇਖਦੇ ਹਾਂ, ਅੰਦਰ ਚੱਲਦੇ ਹਾਂ ਆਪਾਂ ਜੇ ਓਪਨ ਹੋਇਆ ਤਾਂ। ਇਹ ਹੈਗਾ ਜੀ ਟਿਕਟ ਘਰ, ਇੱਥੇ ਵੀਹ ਰੁਪਏ ਪਰ ਪਰਸਨ ਟਿਕਟ ਹੈ ਇਹਦੀ museum ਦੀ। ਅੰਦਰ ਕਹਿੰਦੇ ਵੀਡੀਓ ਅਲਾਊਡ ਨਹੀਂ ਹੈਗੀ, ਚਲੋ ਬਾਹਰੋਂ ਤੁਹਾਨੂੰ ਦਿਖਾਤਾ ਆਪਾਂ, ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ museum ਦੇ ਵਿੱਚ। ਬਹੁਤ ਸੋਹਣਾ museum ਬਣਿਆ ਹੋਇਆ ਜੀ, ਜੇ ਤੁਸੀਂ ਇੱਥੇ ਆਉਣੇ ਹੋ ਤਾਂ ਇੱਕ ਵਾਰੀ ਜ਼ਰੂਰ ਦਰਸ਼ਨ ਕਰਿਓ। ਪੂਰੇ ਸਿੱਖ ਇਤਿਹਾਸ ਬਾਰੇ ਦਿਖਾਇਆ ਹੋਇਆ ਅੰਦਰ, ਬਹੁਤ ਹੀ ਸੋਹਣਾ ਹੈਗਾ। ਵੀਡੀਓਗ੍ਰਾਫੀ ਦੇ ਅੰਦਰ ਮਨਾਹੀ ਹੈ, ਤਾਂ ਕਿ ਵੀਡੀਓ ਨਹੀਂ ਬਣਾਈ ਆਪਾਂ। ਜੇ ਤੁਸੀਂ ਇੱਥੇ ਆਉਣੇ ਹੋ ਤਾਂ ਇੱਕ ਵਾਰੀ ਜ਼ਰੂਰ ਇੱਥੇ ਆ ਕੇ ਜਾਇਓ ਵਿਜ਼ਿਟ। ਇੱਥੇ museum ਦੇ ਨੇੜੇ ਨਾਲ ਹੀ ਗੁਰੂ ਸਾਹਿਬ ਦੇ ਘੋੜੇ ਵੀ ਹੈਗੇ ਆ, ਉਹਨਾਂ ਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਦਿਖਾਵਾਂਗੇ ਆਪਾਂ ਤੁਹਾਨੂੰ, ਲੈ ਕੇ ਚੱਲਦੇ ਹਾਂ।
ਲਓ ਜੀ, ਇੱਧਰ ਆ ਜੀ ਗੁਰੂ ਮਹਾਰਾਜ ਜੀ ਦੇ ਘੋੜੇ। ਚੱਲਦੇ ਹਾਂ ਉੱਪਰ, ਦਿਖਾਉਣੇ ਤੁਹਾਨੂੰ ਵੀ। ਲਓ ਜੀ, ਇੱਥੇ ਛੋਲੇ ਵੀ ਮਿਲ ਜਾਂਦੇ ਆ। ਛੋਟਾ ਪੈਕਟ ਪੰਜਾਹ ਦਾ, ਵੱਡਾ ਪੈਕਟ ਸੌ ਦਾ। ਆ ਕਿਹੜਾ ਪੰਜਾਹ ਦਾ?
ਆ ਪੰਜਾਹ ਦਾ ਹੈਗਾ, ਸੌ ਦਾ।
ਪੰਜਾਹ ਦਾ ਜਾਂ ਸੌ ਦਾ। ਲਓ ਜੀ, ਇਹ ਆ ਸਾਹਮਣੇ ਗੁਰੂ ਸਾਹਿਬ ਦੇ ਘੋੜੇ। ਲਓ ਜੀ, ਕਰੋ ਦਰਸ਼ਨ। ਗੱਦੀ ਵਾਲਾ ਘੋੜਾ ਬਾਬਾ ਅਨਮੋਲ ਸਿੰਘ ਜੀ। ਇਹ ਹੈ ਜੀ ਬਾਬਾ ਅਨਮੋਲ ਸਿੰਘ ਜੀ ਨਾਮ ਹੈ ਇਹਨਾਂ ਦਾ। ਇਸ ਘੋੜੇ ਦਾ ਨਾਂ ਜੀ ਪਵਨ, ਪੰਜਾਂ ਪਿਆਰਾਂ ਦੇ ਸਵਾਰੀ ਘੋ ਵਾਲਾ ਘੋੜਾ। ਕਰੋ ਦਰਸ਼ਨ। ਸਾਰਿਆਂ ਘੋੜਿਆਂ ਦੇ ਇੱਥੇ ਨਾਂ ਲਿਖੇ ਹੋਏ ਜੀ। ਇਸ ਘੋੜੇ ਦਾ ਨਾਮ ਆ ਜੋਧਾ। ਇਹਦਾ ਨਾਮ ਆ ਜੀ ਦਿਲਸ਼ੇਰ। ਅੱਗੇ ਆ ਜੀ ਇਹ ਘੋੜਾ ਨਿਹਾਲ। ਇਹ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ। ਦੇਖੋ ਕਿਵੇਂ ਬੋਲਦਾ। ਇੱਧਰ ਆ ਜੀ ਜੈ ਮੰਗਲ। ਇੱਧਰ ਘੋੜੇ ਦਾ ਨਾਮ ਆ ਜੀ ਬਾਬਾ। ਇਸ ਘੋੜੇ ਦਾ ਨਾਮ ਹੈ ਜੀ ਸਾਗਰ। ਇਹ ਹੈ ਜੀ ਨਗਾਰੇ ਵਾਲਾ ਘੋੜਾ ਕਾਰਬਨ, ਇਹਦਾ ਨਾਮ ਹੈ ਕਾਰਬਨ।
ਸਾਰਿਆਂ ਘੋੜਿਆਂ ਦੇ ਇੱਥੇ ਨਾਮ ਰੱਖੇ ਹੋਏ ਆ। ਇੱਧਰ ਸਾਰੇ ਨਗਾਰੇ ਵਾਲੇ ਘੋੜੇ ਆ। ਇਹਦਾ ਨਾਮ ਆ ਰਾਜੂ। ਇਹ ਹੈ ਜੀ ਸਾਵਾ। ਇਹ ਬਿਲਕੁਲ museum ਦੀ ਬੈਕ ਸਾਈਡ ਆ। ਆ museum ਆ ਗਿਆ, ਇਹਦੇ ਨਾਲ ਹੀ ਰੋਡ ਆਉਂਦਾ, ਨਾਲ ਹੀ ਗਲੀ ਆਉਂਦੀ ਹੈ। ਇੱਥੇ ਸਾਹਮਣੇ ਇਹ ਬਾਬਾ ਜੀ ਦੇ ਘੋੜੇ ਆ ਇੱਥੇ, ਤੁਸੀਂ ਇਹਨਾਂ ਦੇ ਦਰਸ਼ਨ ਕਰ ਸਕਦੇ ਹੋ। ਨਾਲ ਹੀ ਇੱਥੇ gurudwara ਬਾਉਲੀ ਦਮਦਮਾ ਸਾਹਿਬ ਬਣਿਆ ਹੋਇਆ ਜੀ, ਇੱਥੇ ਵੀ ਤੁਸੀਂ ਦਰਸ਼ਨ ਕਰੋ। ਇਹ ਸਾਰਾ ਇਸ ਗੁਰਦੁਆਰੇ ਦਾ ਇਤਿਹਾਸ ਲਿਖਿਆ ਜੀ। ਲਓ ਜੀ, ਇਹ ਹੈ ਗੋਦਾਵਰੀ ਨਦੀ। ਇੱਧਰ ਹੀ ਗਾਗਰ ਕੁੰਡ ਹੈ ਜੀ। ਰੋਜ਼ ਸਵੇਰੇ ਗਾਗਰ ਇੱਥੋਂ ਹੀ ਭਰੀ ਜਾਂਦੀ ਹੈ। ਉਹ ਸਾਹਮਣੇ ਗਾਗਰ ਕੁੰਡ ਹੈ, ਦੇਖੋ। ਸਵੇਰੇ ਅੰਮ੍ਰਿਤ ਵੇਲੇ ਸਾਰੀਆਂ ਸੰਗਤਾਂ ਇੱਥੇ ਆਉਂਦੀਆਂ। ਦੇਖੋ ਜੀ, ਸ਼ਾਮ ਵੇਲੇ ਦ੍ਰਿਸ਼ gurudwara ਸਾਹਿਬ ਦੇ ਬਿਲਕੁਲ ਆਪੋਜ਼ਿਟ, ਕਿੰਨੀਆਂ ਰੌਣਕਾਂ ਲੱਗੀਆਂ। ਇਹ ਸਾਰੀ ਇੱਧਰ ਮਾਰਕੀਟ ਆ ਪੂਰੀ। ਕਿੰਨਾ ਸੋਹਣਾ ਦ੍ਰਿਸ਼ ਹੈ। ਦੇਖੋ, ਬੱਚੇ ਝੂਟੇ ਲੈ ਰਹੇ ਆ।
ਮਾਰਕੀਟ ਇਹ ਕਾਫੀ ਲੰਬੀ ਹੈ, ਸ਼ਾਮ ਨੂੰ ਬਹੁਤ ਰੌਣਕਾਂ ਲੱਗਦੀਆਂ ਇੱਥੇ। ਕੜੇ ਵਗੈਰਾ ਵੀ ਤੁਹਾਨੂੰ ਹਰ ਤਰ੍ਹਾਂ ਦੇ ਮਿਲਣਗੇ ਇੱਥੇ, ਟਰੈਵਲਿੰਗ ਬੈਗ ਵਗੈਰਾ, ਹੋਟਲ ਵਗੈਰਾ ਵੀ ਅਵੇਲੇਬਲ ਹੈਗੇ ਆ। ਬਰਤਨ ਵਗੈਰਾ ਤੁਹਾਨੂੰ ਬਹੁਤ ਮਿਲਣਗੇ ਇੱਥੇ।
ਕੋਈ ਕੰਟਰੋਲ ਵਾਸਤੇ।
ਕਿਆ ਲਿਖਿਆ ਵਾ ਆ? ਕਿਆ ਲਿਖਿਆ ਵਾ? ਉਹੀ ਗੱਲ ਹੈ ਯਾਰ, ਚਾਬੀ ਥੱਲੇ ਲਾ ਤਾਂ ਦਿੰਦੇ ਫਿਰ ਬਾਅਦ।
yatra ਸਰੋਵਰ ਇਲਾਇਚੀ ਵਗੈਰਾ ਵੀ ਇੱਥੋਂ ਦੀ ਕਾਫੀ ਮਸ਼ਹੂਰ ਆ। ਰੇਟ ਵੀ ਕਹਿੰਦੇ ਜਾਇਜ਼ ਹੁੰਦੇ ਆ। ਮਸਾਲੇ ਵਗੈਰਾ ਮਿਲ ਜਾਣਗੇ, ਸੌਂਫ ਵਗੈਰਾ ਮਿਲ ਜੂਗੀ।
ਚੌਦਾਂ ਸੌ ਰੁਪਏ ਕਿਲੋ,
ਚੌਦਾਂ ਸੌ ਰੁਪਏ ਕਿਲੋ ਤੁਹਾਨੂੰ ਇਲਾਇਚੀ ਮਿਲੂਗੀ ਇੱਥੇ।
ਕਾਲੀ ਮਿਰਚ
ਕਾਲੀ ਮਿਰਚ ਸਾਢੇ ਸੱਤ ਸੌ ਰੁਪਏ ਕਿਲੋ।
ਕਿਲੋ, ਸਾਢੇ ਸੱਤ ਸੌ ਰੁਪਏ ਕਿਲੋ ਜਾਂ ਅੱਠ ਸੌ ਰੁਪਏ ਕਿਲੋ।
ਟਰੈਵਲਿੰਗ ਬੈਗ ਤੁਹਾਨੂੰ ਬਹੁਤ ਮਿਲਣਗੇ ਇੱਥੇ, ਦੇਖੋ।
ਤੇ ਸਮਾਨ ਜਾ ਜਾ ਉਰੀ ਨੂੰ।
ਇਹਨਾਂ ਦੀ ਟਾਈਮਿੰਗ ਹੈ ਜੀ ਸਵੇਰੇ ਛੇ ਤੋਂ ਲੈ ਕੇ ਦਸ ਵਜੇ ਤੱਕ।
ਤੇਰੇ ਮੇਰੇ ਨੂੰ ਨਿਕਲੋ।
ਇੱਥੇ ਚੌਂਕ ਦੇ ਵਿੱਚ ਜਦੋਂ ਆਪਾਂ gurudwara ਸਾਹਿਬ ਨੂੰ ਜਾਂਦੇ ਆ ਨਾ, ਰਸਤੇ ਦੇ ਵਿੱਚ ਤੁਹਾਨੂੰ ਇੱਥੇ ਇੱਕ ਚਾਹ ਦੀ ਹੱਟੀ ਮਿਲੂਗੀ। ਇੱਥੇ ਚਾਹ ਪੀ ਕੇ ਦੇਖਿਓ, ਚਾਹ ਬਹੁਤ ਟੇਸਟੀ ਹੁੰਦੀ ਹੈ, ਤੁਹਾਨੂੰ ਨਜ਼ਾਰਾ ਆ ਜਾਊ ਚਾਹ ਪੀ ਕੇ। ਦੇਖੋ, ਇੱਥੇ ਆ ਬਬਲੂ ਜੀ ਹੁੰਦੇ ਆ, ਇਹ ਤੁਹਾਨੂੰ ਚਾਹ ਬਣਾ ਕੇ ਦੇਣਗੇ ਇਸ ਤਰ੍ਹਾਂ ਦੀ।
ਅੱਧੀ ਕਰ ਲਓ ਨਾ ਫਿਰ।
ਇੱਕ ਵਾਰ ਤੁਸੀਂ ਟੇਸਟ ਕਰਿਓ ਸਪੈਸ਼ਲ।
ਗੁੜ ਦੀ ਚਾਹ, ਗੁੜ ਦੀ ਸਪੈਸ਼ਲ,
ਹਾਂਜੀ, ਤੁਹਾਨੂੰ ਕਿਵੇਂ ਲੱਗਿਆ ਟੇਸਟ ਇਹਦਾ?
ਬਹੁਤ ਹੀ ਅਲਟੀਮੇਟ ਜੀ, ਬਹੁਤ ਹੀ ਵਧੀਆ।
ਅਲਟੀਮੇਟ ਹੈ।
ਹਾਂ, ਮੈਂ ਕਿਹਾ ਜੀ ਪੰਜਾਬ 'ਚ ਵੀ ਇਹੀ ਚਾਹ ਨਹੀਂ ਪੀਤੀ ਜਿੱਦਾਂ ਦੀ ਚਾਹ ਇਹਨਾਂ ਨੇ ਬਣਾ ਕੇ ਪਿਲਾਈ ਹੈ, ਬਹੁਤ ਹੀ ਵਧੀਆ।
क्या प्राइस है सर चाय का? क्या प्राइस है चाय का? ਦਸ ਰੁਪਏ ਕੱਪ। ਦੇਖੋ ਜੀ, ਓਨਲੀ ਦਸ ਰੁਪਏ ਰੇਟ ਹੈ। ਵੱਡਾ ਗਲਾਸ ਲਓਗੇ ਤਾਂ ਦਸ ਵੀਹ ਰੁਪਏ ਦਾ ਇਹ, ਛੋਟਾ ਗਲਾਸ ਦਸ ਰੁਪਏ ਦਾ। ਇੱਕ ਵਾਰ ਵਾਕਈ ਚਾਹ ਖੋਏ ਵਰਗੀ ਹੈ। ਤੁਸੀਂ ਮੇਰੇ ਕਹੇ ਤੇ ਇੱਕ ਵਾਰੀ ਟੇਸਟ ਜ਼ਰੂਰ ਕਰਕੇ ਦੇਖੋ, ਤੁਹਾਨੂੰ ਨਜ਼ਾਰਾ ਆ ਜਾਊ ਚਾਹ ਪੀ ਕੇ। ਆਹ ਚੌਂਕ ਦੇ ਬਿਲਕੁਲ ਸਾਹਮਣੇ ਦੁਕਾਨ ਹੈਗੀ ਹੈ, ਚਾਹ ਦੀ ਹੱਟੀ, ਗੁੜ ਵਾਲੀ ਚਾਹ। ਰੇਟ ਵੀ ਬਹੁਤ ਹੀ ਰੀਜ਼ਨੇਬਲ ਜੇ ਹੈ। ਇਹ ਸੰਤ ਬਾਬਾ ਨਿਧਾਨ ਸਿੰਘ ਦੀ ਚੌਂਕ ਹੈ ਜੀ ਇਹ। ਉਹ ਸਾਹਮਣੇ ਆਪਾਂ ਨੂੰ ਲੰਗਰ ਸਾਹਿਬ ਹੈ ਜੀ। ਆਹ ਪੁਲ ਬਣਿਆ ਹੋਇਆ, ਪੁਲ ਦੇ ਬਿਲਕੁਲ ਨੀਚੇ ਇੱਥੇ ਕਾਰਨਰ ਦੇ ਸ਼ਾਪ ਹੈ। ਇੱਥੇ ਤੁਹਾਨੂੰ ਗੁੜ ਦੀ ਚਾਹ ਦਾ ਮਸਾਲਾ ਵੀ ਮਿਲੂਗਾ।
गुड़, इलायची, पत्ती सब
ਇੱਕ ਇਹ ਮਸਾਲਾ ਬਣਿਆ ਬਣਾਇਆ।
सब मिक्स है, यही डालना है।
पहला दूध उबालनी।
मीठ
क्या कुछ डालते हैं इसमें? क्या कुछ मसाला है इसमें?
गुड़, इलायची, पत्ती सारा कुछ मिक्स है।
गुड़, इलायची, पत्ती। ओके
पहला दूध उबाल के अपने को कितने कप बना बनाने हो हिसाब से चम्मच, एक कप को एक चम्मच पानी। अभी दूध उबालने के बाद डालनी
ओके ओके,
मीठा वगैरह सब कुछ है इसमें।
सब इसमें पत्ती सेम सेम ये जो पिए वही।
सेम टेस्ट बन जाएगा जी। ਲਓ ਜੀ, ਇਹ ਮਸਾਲਾ ਵੀ ਬਣਿਆ ਬਣਾਇਆ ਤੁਹਾਨੂੰ ਮਿਲ ਜੂਗਾ। ਇਹ ਸੱਤਰ ਰੁਪਏ ਦਾ ਪੈਕਟ ਹੈ ਇਹ। ਇਹ ਜੀ gift shop, Prince gift centre. ਇੱਥੇ ਚੱਲਦੀ ਹੈ ਜਲ ਸੇਵਾ। ਇਹ ਹੈ ਜੀ ਸੰਤ ਸੰਤ ਬਾਬਾ ਨਿਧਾਨ ਜੀ ਮੈਮੋਰੀਅਲ ਹਸਪਤਾਲ। ਜੇ ਕਿਸੇ ਨੂੰ ਕੋਈ ਮੈਡੀਕਲ ਦੀ ਲੋੜ ਹੋਵੇ, ਇੱਥੇ ਅਵੇਲੇਬਲ ਹੈ, ਇੱਥੇ ਤੁਸੀਂ ਲੈ ਸਕਦੇ ਹੋ।
ਇਹ ਬਾਬਾ ਬੁੱਢਾ ਜੀ ਐਨ ਆਰ I ਯਾਤਰੀ ਨਿਵਾਸ ਹੈ। gurudwara ਲੰਗਰ ਸਾਹਿਬ ਦੇ ਸਾਹਮਣੇ ਤੁਹਾਨੂੰ ਖਾਣ ਪੀਣ ਦੀ ਦੁਕਾਨਾਂ ਮਿਲਣਗੀਆਂ। ਇੱਥੇ ਮਸ਼ਹੂਰ ਆ ਕਹਿੰਦੇ ਜੀ ਆਹ ਬਿੱਲਾ ਦੁੱਧ ਵਾਲਾ, ਇਹਦਾ ਤੁਸੀਂ ਕੜਿਆ ਹੋਇਆ ਦੁੱਧ ਪੀ ਸਕਦੇ ਹੋ ਇੱਥੇ। gurudwara ਲੰਗਰ ਸਾਹਿਬ ਦੇ ਬਾਹਰ ਹੀ ਇਸ ਤਰ੍ਹਾਂ ਬੋਰਡ ਲੱਗਿਆ, ਜਿਹੜੇ ਤੁਸੀਂ ਨੇੜੇ ਦੇ ਗੁਰਦੁਆਰੇ ਇੱਥੇ ਦੇਖ ਸਕਦੇ ਹੋ, ਜਿਹੜੇ ਇਤਿਹਾਸਿਕ ਗੁਰਦੁਆਰੇ ਸਾਰੇ, ਇਹ ਸਾਰੇ ਗੁਰਦੁਆਰੇ ਇੱਥੇ ਨਾਮ ਲਿਖੇ ਹੋਏ ਆ। ਲੋਕਲ ਗੁਰਦੁਆਰਿਆਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਇਹ ਹੈ ਜੀ gurudwara ਨਗੀਨਾ ਘਾਟ ਸਾਹਿਬ ਜੀ।